ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukha Kadial ਕਬੱਡੀ ਕਮੈਂਟੇਟਰ ਲੈ ਕੇ ਆਇਆ ਵੱਡੀ ਖੁਸ਼ਖਬਰੀ ਲੋੜਵੰਦਾਂ ਦੇ ਲਈ, ਜਿਨ੍ਹਾਂ ਨੇ ਟੁੱਟੀਆਂ ਹੱਡੀਆਂ ਜੋੜਾਂ ਦਾ ਇਲਾਜ ਕਰਵਾਉਣਾ ਹੈ, ਉਹ ਵੀ ਫ੍ਰੀ ਕੀਤਾ ਜਾਵੇਗਾ। ਔਰ ਜਿਨ੍ਹਾਂ ਨੇ ਅੱਖਾਂ ਦਾ ਮੇਰੇ ਵੀਰੋ ਇਲਾਜ ਕਰਾਉਣਾ ਹੈ ਕਿਸੇ ਵੀ ਤਰ੍ਹਾਂ ਦਾ, ਚਾਹੇ ਆਪਰੇਸ਼ਨ ਹੈ, ਚਾਹੇ ਐਨਕਾਂ ਦੀ ਲੋੜ ਹੈ, ਇਹ ਵੀ ਜਿਹੜਾ ਵੱਡਾ ਕੈਂਪ ਜਿਹੜਾ ਲੱਗ ਰਿਹਾ ਤੇ ਨਾਲ ਦੀ ਨਾਲ ਖੂਨਦਾਨ ਕੈਂਪ ਲੱਗ ਰਿਹਾ। ਸੋ ਨੋਟ ਕਰੋ ਮੇਰੇ ਵੀਰੋ, ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਪਹਿਲਾਂ ਤਾਂ ਮੈਂ ਦੱਸਾਂ ਵੀ ਆਉਣ ਵਾਲੀ 23 ਮਾਰਚ ਨੂੰ, 23 ਮਾਰਚ ਨੂੰ ਮੇਰੇ ਵੀਰੋ ਸ਼ਹੀਦਾਂ ਨੂੰ ਸਮਰਪਿਤ, ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ ਸੁਖਦੇਵ, ਉਹਨਾਂ ਨੂੰ ਸਮਰਪਿਤ ਭਾਰਤ ਵਿਕਾਸ ਪ੍ਰੀਸ਼ਦ ਧਰਮਕੋਟ ਮੋਗਾ, ਸਾਡੇ ਸਤਿਕਾਰਯੋਗ ਅੰਕਲ ਸ਼੍ਰੀ ਦਰਸ਼ਨ ਲਾਲ ਅਹੂਜਾ ਜੀ ਦੀ ਯਾਦ ਦੇ ਵਿੱਚ ਮੇਰੇ ਵੀਰੋ ਇਹ ਚੌਥੀ ਬਰਸ਼ੀ ਹੈ ਉਹਨਾਂ ਦੀ, ਔਰ ਬਰਸ਼ੀ ਦੇ ਸਬੰਧ ਦੇ ਵਿੱਚ 14ਵਾਂ ਖੂਨਦਾਨ ਕੈਂਪ ਲੱਗ ਰਿਹਾ ਹੈ, 41ਵਾਂ ਅੱਖਾਂ ਦਾ ਕੈਂਪ ਲੱਗ ਰਿਹਾ ਹੈ ਔਰ 8ਵਾਂ ਟੁੱਟੀਆਂ ਹੱਡੀਆਂ ਜੋੜਾਂ ਦਾ ਕੈਂਪ ਜਿਹੜਾ ਲਾਇਆ ਜਾ ਰਿਹਾ 23 ਮਾਰਚ ਨੂੰ ਮੇਰੇ ਵੀਰੋ। ਸੋ ਇਹ ਕੈਂਪ ਲਾਲਾ ਗੋਪੀ ਮੱਲ ਸਰਾਂ, ਨੇੜੇ ਪੰਡੋਰੀ ਗੇਟ, ਧਰਮਕੋਟ ਸ਼ਹਿਰ, ਜ਼ਿਲ੍ਹਾ ਮੋਗਾ ਦੇ ਵਿੱਚ ਲੱਗ ਰਿਹਾ ਹੈ। ਔਰ ਇਹਦੇ ਵਿੱਚ ਦੱਸ ਦਈਏ ਵੀ ਅੱਖਾਂ ਦੇ ਜਿਹੜੇ ਲੈਂਜ਼ ਪਾਏ ਜਾਣਗੇ ਉਹ ਬਿਲਕੁਲ ਫ੍ਰੀ ਪਾਏ ਜਾਣਗੇ। ਅੱਖਾਂ ਦੇ ਲਈ ਜਿਹੜੀਆਂ ਐਨਕਾਂ ਲੱਗਣਗੀਆਂ ਉਹ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਔਰ ਐਨਕਾਂ ਦੀ ਜਿਹੜੀ ਇਹ ਸੇਵਾ ਲੁੱਟ ਰਹੇ ਆ ਸਾਡੇ ਪ੍ਰੀਤ ਆਪਟੀਕਲਜ਼, ਉਹਨਾਂ ਵੱਲੋਂ ਇਹ ਜਿਹੜੀ ਸੇਵਾ ਲੁੱਟੀ ਜਾ ਰਹੀ ਹੈ। ਔਰ ਬੜੇ ਹੀ ਮਸ਼ਹੂਰ ਡਾਕਟਰ ਨੇ ਮੇਰੇ ਵੀਰੋ, ਬੁੱਟਰ ਵਾਲਾ ਹਸਪੀਟਲ ਬੜਾ ਮਸ਼ਹੂਰ ਹੈ, ਡਾਕਟਰ ਮਹਿੰਦਰਪਾਲ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ, ਖਾਸ ਕਰਕੇ ਅੱਖਾਂ ਦੇ ਚੈੱਕਅਪ ਦੇ ਲਈ। ਔਰ ਨਾਲ ਮੈਂ ਦੱਸ ਦੇਵਾਂ ਵੀ ਟੁੱਟੀਆਂ ਹੱਡੀਆਂ ਜੋੜਾਂ ਦੇ ਮਾਹਰ ਡਾਕਟਰ ਅਦਿੱਤਿਆ ਜੀ, ਅਦਿੱਤਿਆ ਸਿੰਗਲਾ ਜੀ ਮੇਰੇ ਵੀਰੋ, ਸਿੰਗਲਾ ਕਲੀਨਿਕ ਮੋਗੇ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਔਰ DMC ਲੁਧਿਆਣੇ ਤੋਂ ਖੂਨਦਾਨ ਦੀ ਜਿਹੜੀ ਪੂਰੀ ਟੀਮ ਹੁੰਦੀ ਹੈ ਉਹਨਾਂ ਦੀ ਮੇਰੇ ਵੀਰੋ, ਬਲੱਡ ਬੈਂਕ ਵਾਲੀ, ਉਹ ਸਾਰੇ ਪਹੁੰਚ ਰਹੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਲੋੜਵੰਦ ਇਸ ਕੈਂਪ ਦਾ ਜਿਹੜਾ ਫਾਇਦਾ ਉਠਾਓ ਮੇਰੇ ਵੀਰੋ, ਜਿਹਦੇ ਵਿੱਚ ਅੱਖਾਂ ਦਾ ਇਲਾਜ ਵੀ ਹੋਵੇਗਾ ਔਰ ਫ੍ਰੀ ਦਵਾਈ ਦਿੱਤੀ ਜਾਵੇਗੀ, ਫ੍ਰੀ ਐਨਕਾਂ ਦਿੱਤੀਆਂ ਜਾਣਗੀਆਂ, ਫ੍ਰੀ ਲੈਂਜ਼ ਪੈਣਗੇ। ਇਹ ਤੁਹਾਨੂੰ ਸਾਰਿਆਂ ਨੂੰ ਸੱਦਾ ਹੈ। ਦੂਜੀ ਗੱਲ, ਇੱਥੇ ਨਾਲ ਦੀ ਨਾਲ ਇੱਕ ਖੂਨਦਾਨ ਕੈਂਪ ਲੱਗਦਾ ਹੈ ਹਰ ਸਾਲ ਦੀ ਤਰ੍ਹਾਂ।
ਤੇ ਉਸ ਕੈਂਪ ਦੇ ਵਿੱਚ ਜਿੰਨੇ ਵੀ ਯੰਗ ਨੌਜਵਾਨ ਹੈ, ਚਾਹੇ ਸਟੂਡੈਂਟ ਹੈ, ਵਿਦਿਆਰਥੀ ਹੈ, ਚਾਹੇ ਮਾਤਾਵਾਂ ਭੈਣਾਂ, ਜੋ ਵੀ ਜਿਹੜੇ ਖੂਨਦਾਨ ਕਰਦੇ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਸਨਮਾਨਿਤ ਕੀਤਾ ਜਾਂਦਾ ਹੈ। ਨਾਲ ਦੀ ਨਾਲ ਆਹ ਜੂਸਰ ਵਾਲੀ ਮਸ਼ੀਨ ਲੱਗੀ ਹੁੰਦੀ ਹੈ, ਜਿੰਨਾ ਮਰਜ਼ੀ ਬਾਈ ਕੋਈ ਜੂਸ ਪੀ ਲਵੇ, ਜਿੰਨਾ ਕੋਈ ਖੂਨ ਕਢਾਊਗਾ, ਉਦੂੰ ਡਬਲ ਉਹਨੂੰ ਜੂਸ ਪਿਆਇਆ ਜਾਵੇਗਾ। ਇਹ ਜ਼ਰੂਰੀ ਹੈ ਬਾਈ ਜੀ। ਸੋ ਖੂਨਦਾਨ ਕੈਂਪ ਬੜੀ ਵੱਡੀ ਚੀਜ਼ ਹੁੰਦੀ ਹੈ। ਖੂਨਦਾਨ ਕਰਨਾ, ਰਕਤਦਾਨ ਕਰਨਾ ਬਹੁਤ ਵੱਡੀ ਗੱਲ ਹੈ। ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ ਹੈ। ਸਾਨੂੰ ਵੀ ਕਈ ਵਾਰੀ ਫੋਨ ਆਉਂਦੇ ਆ, ਬਾਈ ਖੂਨ ਦੀ ਲੋੜ ਹੈ, ਤੇ ਅਸੀਂ ਵੀ ਮੇਰੇ ਵੀਰੋ, ਸਾਡੇ ਵੀਰ ਨਵਦੀਪ ਕੁਮਾਰ ਬਬਲੂ ਜੀ ਮੋਤੀ ਸੀਮੈਂਟ ਵਾਲੇ ਬਹੁਤ ਸਤਿਕਾਰਯੋਗ ਹੈ, ਜਿਨ੍ਹਾਂ ਦੇ ਕਹਿਣ ਤੇ ਮੈਂ ਤੁਹਾਡੇ ਨਾਲ ਇਹ ਵੀਡੀਓ ਜਿਹੜੀ ਸਾਂਝੀ ਕਰ ਰਿਹਾ ਹਾਂ, ਕਿਉਂਕਿ ਉਸ ਭਰਾ ਦਾ ਮੈਂ ਕਹਿਣਾ ਕਦੀ ਨਹੀਂ ਮੋੜ ਸਕਦਾ। ਬੜਾ ਨਿੱਜੀ ਪਿਆਰ ਹੈ ਮੇਰਾ ਉਸ ਵੀਰ ਦੇ ਨਾਲ। ਔਰ ਮੈਂ ਦੱਸ ਦੇਵਾਂ ਵੀ ਕੰਟੈਕਟ ਨੰਬਰ ਇਹਦੇ ਵਿੱਚ 9814620142 ਤੇ ਕੰਟੈਕਟ ਕਰ ਸਕਦੇ ਹੋ, 9592097855 ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਵੱਡਾ ਧੰਨਵਾਦ ਸਹਿਯੋਗ ਹੈ ਸਿੱਧੂ ਲੈਬ ਦਾ ਮੇਰੇ ਵੀਰੋ, ਸਾਡੇ ਸਤਿਕਾਰਯੋਗ ਨੇ, ਉਹਨਾਂ ਵੱਲੋਂ ਜਿਹੜੇ ਮਤਲਬ ਕਿ HB ਦੇ ਜਿੰਨੇ ਵੀ ਟੈਸਟ ਨੇ ਉਹ ਫ੍ਰੀ ਕੀਤੇ ਜਾ ਰਹੇ ਹੈ। 23 ਮਾਰਚ ਮੇਰੇ ਵੀਰੋ, ਤਰੀਕ ਨੋਟ ਕਰ ਲਓ। ਸੋ ਲੋੜਵੰਦ ਮਰੀਜ਼ ਨੇ ਜਿਹੜੇ ਉਹ ਜ਼ਰੂਰ ਉੱਥੇ ਪਹੁੰਚਣ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ।